JJ Home sale market ਦੇਖ ਰਹੇ ਸਾਰੇ ਹੀ ਭੈਣ ਭਰਾਵਾਂ ਦਾ ਸਵਾਗਤ ਹੈ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਆਪਾਂ ਬਹੁਤ ਹੀ ਸਸਤਾ ਘਰ ਲੈ ਕੇ ਹਾਜ਼ਰ ਹੋਏ ਹਾਂ ਜੀ। ਜ਼ਿਲ੍ਹਾ ਲੁਧਿਆਣਾ ਦੇ ਪਿੰਡ ਪਵਾਤ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਸੋ ਘਰ ਤੁਸੀਂ ਦੇਖ ਰਹੇ ਹੋ ਜੀ, ਬਹੁਤ ਵਧੀਆ ਲੋਕੇਸ਼ਨ ਦੇ ਉੱਪਰ ਬਣਿਆ ਹੋਇਆ। ਸਿਰਫ 8 ਲੱਖ ਰੁਪਈਆ ਪ੍ਰਾਈਜ਼ ਹੈ ਜੀ ਘਰ ਦਾ। ਬਾਕੀ ਰੇਟ ਦੇ ਵਿੱਚ ਮੌਕੇ ਤੇ ਹੋਰ ਵੀ ਮਾਣ ਤਾਣ ਮਾਲਕਾਂ ਵੱਲੋਂ ਕਰ ਦਿੱਤਾ ਜਾਵੇਗਾ। ਵੀਡੀਓ ਨੂੰ ਤੁਸੀਂ ਜ਼ਰੂਰ ਪੂਰਾ ਦੇਖੋ ਜੀ। ਤੁਸੀਂ ਦੇਖ ਸਕਦੇ ਹੋ ਜੀ, ਘਰ ਦੇ ਵਿਹੜੇ ਦੇ ਵਿੱਚ ਕਿੰਨੀ ਜਗ੍ਹਾ ਹੈ ਜੀ, ਖੁੱਲ੍ਹਾ ਡੁੱਲਾ ਵਿਹੜਾ ਬਣਿਆ ਹੋਇਆ, ਪੱਕਾ ਘਰ ਹੈ ਜੀ, ਪੱਕਾ ਫਰਸ਼ ਲੱਗਿਆ ਹੋਇਆ। ਸੋ ਘਰ ਦੇ ਵਿੱਚ ਪਾਣੀ ਤੇ ਬਿਜਲੀ ਦਾ ਪ੍ਰਬੰਧ ਬਹੁਤ ਵਧੀਆ ਹੈ ਜੀ। ਕਿਸੇ ਛੋਟੀ ਫੈਮਿਲੀ ਨੇ ਰਿਹਾਇਸ਼ ਵਾਸਤੇ ਘਰ ਖਰੀਦਣਾ ਤਾਂ ਬਹੁਤ ਵਧੀਆ ਲੋਕੇਸ਼ਨ ਦੇ ਉੱਪਰ ਘਰ ਬਣਿਆ ਹੋਇਆ ਦੋਸਤੋ। ਸੋ ਪਵਾਤ ਪਿੰਡ ਹੈ ਜੀ, ਜ਼ਿਲ੍ਹਾ ਲੁਧਿਆਣਾ ਦੇ ਵਿੱਚ, ਮਾਛੀਵਾੜਾ ਤੇ ਸਮਰਾਲਾ ਸਿਟੀ ਦੇ ਬਿਲਕੁਲ ਨੇੜੇ ਇਹ ਪਿੰਡ ਲੱਗਦਾ ਹੈ ਜੀ। ਮਾਲਕਾਂ ਦਾ ਜੋ ਮੋਬਾਈਲ ਨੰਬਰ ਹੈ ਜੀ, ਸਕਰੀਨ ਤੇ ਚੱਲ ਰਿਹਾ। ਕਿਸੇ ਵੀ ਭੈਣ ਭਰਾ ਨੂੰ ਇਹ ਘਰ ਪਸੰਦ ਆਉਂਦਾ ਹੈ ਜੀ, ਅਗਰ ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਮਾਲਕਾਂ ਦੇ ਨਾਲ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਸੋ ਘਰ ਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ ਜੀ, ਵਧੀਆ ਸਿੰਗਲ ਸਟੋਰੀ ਇਹ ਘਰ ਬਣਿਆ ਹੋਇਆ ਜੀ। ਸੋ ਬਹੁਤ ਖੁੱਲ੍ਹੇ ਡੁੱਲੇ ਘਰ ਦੇ ਵਿੱਚ ਬੈੱਡਰੂਮ ਨੇ ਜੀ, ਪੂਰੇ ਘਰ ਦੇ ਵਿੱਚ ਪੱਕਾ ਫਰਸ਼ ਲੱਗਿਆ ਹੋਇਆ ਜੀ। ਵਧੀਆ ਗੇਟ ਦਰਵਾਜ਼ੇ ਨੇ ਜੀ, ਲੱਕੜੀ ਨਾਲ ਤਿਆਰ ਕਰਵਾਏ ਹੋਏ। ਬਿਜਲੀ ਤੇ ਪਾਣੀ ਦਾ ਪ੍ਰਬੰਧ ਘਰ ਦੇ ਵਿੱਚ ਬਹੁਤ ਵਧੀਆ ਜੀ। ਸੋ ਅਟੈਚ ਬਾਥਰੂਮ ਹੈ ਜੀ ਅੰਦਰ, ਤੁਸੀਂ ਚੈੱਕ ਕਰ ਸਕਦੇ ਹੋ। ਵਧੀਆ ਟਾਇਲ ਪੱਥਰ ਲਗਵਾ ਕੇ ਵਧੀਆ ਮਾਲਕਾਂ ਵੱਲੋਂ ਕੰਮ ਕਰਵਾਇਆ ਹੋਇਆ ਜੀ। ਸੋ ਲਾਲ ਪੱਟੀ ਦੇ ਵਿੱਚ ਮਾਲਕਾਂ ਦਾ ਨੰਬਰ ਹੈ ਜੀ। 8 ਲੱਖ ਰੁਪਈਆ ਘਰ ਦਾ ਜੋ ਰੇਟ ਰੱਖਿਆ ਗਿਆ ਜੀ ਮਾਲਕਾਂ ਵੱਲੋਂ। ਬਾਕੀ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਲੈਣੀ ਹੈ, ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰਕੇ ਜਾਣਕਾਰੀ ਲੈ ਸਕਦੇ ਹੋ ਜੀ। ਸੋ ਰੇਟ ਦੇ ਵਿੱਚ ਤੁਹਾਨੂੰ ਹੋਰ ਵੀ 8 ਲੱਖ ਦੇ ਵਿੱਚੋਂ ਮਾਣ ਤਾਣ ਮਾਲਕਾਂ ਵੱਲੋਂ ਕਰ ਦਿੱਤਾ ਜਾਵੇਗਾ ਜੀ। ਘਰ ਦੇ ਵਿੱਚ ਵਧੀਆ ਸਟੋਰ ਰੂਮ ਹੈ ਜੀ, ਵਧੀਆ ਬੈੱਡਰੂਮ ਨੇ ਜੀ। ਘਰ ਖਰੀਦਣ ਦੇ ਲਈ ਤੁਸੀਂ ਮਾਲਕਾਂ ਦੇ ਨਾਲ ਜ਼ਰੂਰ ਸੰਪਰਕ ਕਰੋ ਜੀ। ਤੁਸੀਂ ਵੀ ਆਪਣੇ ਘਰ, ਕੋਠੀ, ਮਕਾਨ ਵੇਚਣ ਲਈ ਆਪਣੇ ਚੈਨਲ ਤੇ ਬਿਲਕੁਲ ਫ੍ਰੀ ਦੇ ਵਿੱਚ ਐਡ ਲਗਵਾਓ ਜੀ। ਸਾਡਾ WhatsApp number screen ਤੇ ਫਰੰਟ ਸਾਈਡ ਤੇ ਚੱਲ ਰਿਹਾ ਜੀ। ਸਾਨੂੰ WhatsApp ਤੇ ਟੇਢੇ ਫੋਨ ਨਾਲ ਘਰ ਦੀ ਤੁਸੀਂ ਇਹ ਵੀਡੀਓ ਬਣਾ ਕੇ ਭੇਜੋ ਤੇ ਆਪਣੇ ਘਰ ਦੀ ਡਿਟੇਲ ਲਿਖ ਕੇ ਭੇਜੋ, ਆਪਾਂ ਬਿਲਕੁਲ ਫ੍ਰੀ ਦੇ ਵਿੱਚ ਤੁਹਾਡੀ ਐਡ ਲਗਾ ਦਾਂਗੇ ਜੀ। ਸੋ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਆ ਕਰੋ ਜੀ, ਤਾਂ ਜੋ ਕਿਸੇ ਭੈਣ ਭਰਾ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਹੈ। ਤਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।